ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਹੋਹੁ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਬੋਲੋ ਸਤਿਨਾਮ ਸ੍ਰੀ ਵਾਹਿ। ਜੀਵਣ ਦੀਆਂ ਛੱਡ ਦੇ ਆਸਾਂ, ਮਰਨ ਕਬੂਲ ਲੈ, ਜੀਵਣ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਣ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਣ ਦੀਆਂ ਛੱਡ ਦੇ ਆਸਾਂ। ਜੀਵਣ ਦੀਆਂ ਛੱਡ ਦੇ ਆਸਾਂ, ਜੀਵਣ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਣ ਦੀਆਂ ਛੱਡ ਦੇ ਆਸਾਂ। ਮਰਨਾ ਕਬੂਲ ਲੈ, ਜੀਵਣ ਦੀਆਂ ਛੱਡ ਦੇ ਆਸਾਂ। ਪਰਮ ਸਨਮਾਨਯੋਗ ਗੁਰੂ ਦੀ ਸਾਜੀ ਨਿਵਾਜੀ ਪਿਆਰੀ ਸਾਧ ਸੰਗਤ ਜੀਓ, ਧੰਨਤਾ ਦੇ ਯੋਗ ਹੋ, ਪੂਜਣ ਯੋਗ ਹੋ, ਜੋ ਅੱਜ 40 ਦਿਨ ਨਿਰੰਤਰ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਮਿਹਰਾਮਤ ਤਰਸ ਦੇ ਪਾਤਰ ਬਣੇ ਹੋ। ਤੁਹਾਡੇ ਤੇ ਬਖਸ਼ਿਸ਼ਾਂ ਨੇ ਬੜੀਆਂ ਵੱਡੀਆਂ।
ਤੁਸੀਂ ਉਹ ਜਪ ਕੀਤਾ, ਤੁਸੀਂ ਉਹ ਤਪ ਕੀਤਾ ਜੋ ਸਾਧੂ ਸੰਤ ਕਰਦੇ ਨੇ। ਤੇ ਸਤਿਗੁਰਾਂ ਨੇ ਸਮਝਾਉਣਾ ਕੀਤਾ ਆ ਕਿ ਬੰਦਿਆ, ਜੇ ਸੰਗਤ ਵਿੱਚ ਆ ਰਿਹਾ ਨਾ, ਜੇ ਤੂੰ ਐਡਾ ਵੱਡਾ ਜਪ ਤਪ ਕਰ ਰਿਹਾ ਨਾ, ਤੇ ਇਹ ਮਨ ਵਿੱਚ ਪੱਕਾ ਕਰ ਕਿ ਮੈਂ ਕੁਝ ਵੀ ਨਹੀਂ ਗਾ। ਇਹ ਸਿੱਖ ਕੇ ਜਾਵੀਂ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਨੇ, ਪਹਿਲਾਂ ਮਰਨ ਕਬੂਲ। ਜਿਹੜਾ ਜੀ ਇਸ ਸੰਸਾਰ ਤੋਂ ਅਲਵਿਦਾ ਹੋ ਗਿਆ, ਇਸ ਸੰਸਾਰ ਨੂੰ ਛੱਡ ਕੇ ਚਲਾ ਗਿਆ, ਉਹਦੇ ਭਾਣੇ ਭਾਵੇਂ ਜੋ ਕੁਝ ਹੁੰਦਾ ਆ ਹੋਈ ਜਾਵੇ, ਪੁੱਤ ਗਲਤ ਪਾਸੇ ਤੇ ਪਿਆ ਆ ਤੇ ਪਿਆ ਰਵੇ, ਘਰ ਵਿੱਚ ਮਾਇਆ ਹੈਗੀ ਆ ਤੇ ਠੀਕ ਆ, ਨਹੀਂ ਹੈਗੀ ਤੇ ਨਾ ਸਹੀ, ਜਿਹੜਾ ਮਰ ਹੀ ਚੁੱਕਾ ਆ ਉਹਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ ਗੀ। ਤੇ ਜਿਹੜੇ ਜੀਵ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦੇ ਨੇ ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਰਜਾ ਵਿੱਚ ਰਹਿੰਦੇ ਨੇ। ਇਸੇ ਕਰਕੇ ਸਾਨੂੰ ਸਮਝਾ ਰਹੇ ਨੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੁਣ ਵੀ ਇਹ ਨਾ ਸਮਝ ਕਿ ਮੈਂ ਜੀਂਦਾ ਹਾਂ, ਮਰ ਜਾ ਸ਼ਬਦ ਚ। ਜੇ ਤੂੰ ਸ਼ਬਦ ਚ ਮਰ ਗਿਆ ਨਾ, ਫਿਰ ਸਦਾ ਹੀ ਜੀਂਦਾ ਹੋ ਗਿਆ। ਕਹਿ ਦਿਓ ਸਤਿਨਾਮ ਸ੍ਰੀ। ਸ਼ਬਦ ਮਰੋ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਮਹਾਰਾਜ ਦੀ ਬਾਣੀ ਕਹਿ ਰਹੀ ਹੈ, ਜਿਹੜਾ ਸ਼ਬਦ ਦੇ ਵਿੱਚ ਅਭੇਦ ਹੋ ਗਿਆ, ਇੰਨਾ ਇੱਕ ਮਿੱਕ ਹੋ ਗਿਆ ਕਿ ਮਹਾਰਾਜ ਦਾ ਉਪਦੇਸ਼ ਹੈ, ਮੈਂ ਉਹਨੂੰ ਕਮਾਉਣਾ ਆ। ਇੱਕ ਨੇ ਜਪਣ ਵਾਲੇ, ਇੱਕ ਨੇ ਉਹਨੂੰ ਸੁਣਨ ਵਾਲੇ, ਇੱਕ ਨੇ ਉਹਨੂੰ ਮੰਨਣ ਵਾਲੇ। ਔਰ ਜਿਉਂ-ਜਿਉਂ ਅਵਸਥਾ ਬਦਲਦੀ ਜਾਂਦੀ ਹੈ, ਉਹਦਾ ਰਸ ਵੀ ਬਦਲਦਾ ਜਾਂਦਾ ਆ। ਜਿਹੜੇ ਜਪਣ ਵਾਲੇ ਨੇ ਉਹਨਾਂ ਦਾ ਰਸ ਵੱਖਰਾ ਆ, ਸੁਣਨ ਵਾਲਿਆਂ ਦਾ ਰਸ ਵੱਖਰਾ ਆ, ਔਰ ਫਿਰ ਮੰਨਣ ਵਾਲਿਆਂ ਦਾ ਰਸ ਵੱਖਰਾ ਆ। ਜਿਹੜੇ ਮੰਨਣ ਵਾਲੇ ਨੇ ਉਹ ਜੀਂਦੇ ਜੀ ਹੀ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਨੇ।
ਉਹ ਨਹੀਂ ਪਰਵਾਹ ਕਰਦੇ ਦੁਨੀਆ ਦੀ। ਉਹ ਰੱਬ ਨੂੰ ਪਹਿਲੇ ਨੰਬਰ ਤੇ, ਦੁਨੀਆ ਨੂੰ ਦੂਜੇ ਨੰਬਰ ਤੇ। ਉਹ ਕਹਿੰਦੇ ਨੇ, ਮੇਰਾ ਸੰਸਾਰ ਦੇ ਨਾਲ ਕੋਈ ਵਾਸਤਾ ਨਹੀਂ ਗਾ, ਮੇਰਾ ਨਿਰੰਕਾਰ ਦੇ ਨਾਲ ਵਾਸਤਾ ਆ। ਉਹਨਾਂ ਦੇ ਅੰਦਰ ਪ੍ਰੇਮ ਐਸਾ ਆ ਕਿ ਮੈਂ ਸੰਗਤ ਤੋਂ ਬਿਨਾਂ ਨਹੀਂ ਰਹਿ ਸਕਦਾ, ਮੈਂ ਨਾਮ ਤੋਂ ਬਿਨਾਂ ਨਹੀਂ ਰਹਿ ਸਕਦਾ। ਪਰਿਵਾਰ ਰੁੱਸਦਾ ਤੇ ਰੁੱਸ ਜਾਵੇ, ਮੈਂ ਅੰਮ੍ਰਿਤ ਵੇਲਾ ਨਹੀਂ ਛੱਡਣਾ, ਮੈਂ 41 ਦਿਨ ਦੀ ਯਾਤਰਾ ਨਹੀਂ ਛੱਡਣੀ। ਉਹ ਕੀ ਕਹਿੰਦੇ ਨੇ? ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਪਿਆਰੇ ਜੀ, ਜੱਗ ਭਾਵੇਂ ਸਾਰਾ ਰੁੱਸ ਜੇ, ਪਿਆਰੇ ਜੀ, ਜੱਗ ਭਾਵੇਂ ਸਾਰਾ ਰੁੱਸ ਜੇ।
ਜੱਗ ਭਾਵੇਂ ਸਾਰਾ ਰੁੱਸ ਜੇ, ਪਿਆਰੇ ਜੀ, ਜੱਗ ਭਾਵੇਂ ਸਾਰਾ ਰੁੱਸ ਜੇ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਉਹ ਬਾਜਾਂ ਵਾਲੇ ਨੂੰ ਖੁਸ਼ ਰੱਖਦੇ ਨੇ। ਤੇ ਬਾਜਾਂ ਵਾਲਾ ਖੁਸ਼ ਕਦੋਂ ਹੁੰਦਾ ਆ? ਜਦੋਂ ਤੁਸੀਂ ਸੰਗਤ ਨਾਲ ਮਿਲ ਕੇ ਜਪਦੇ ਹੋ ਸਤਿਨਾਮ ਸ੍ਰੀ। ਜਦੋਂ ਪਰਮਾਤਮਾ ਦਾ ਨਾਮ ਜਪਦੇ ਆ, ਸੇਵਾ ਕਰਦੇ ਆ, ਦਸਵੰਧ ਕੱਢਦੇ ਆ, ਉਦੋਂ ਰੱਬ ਬੜਾ ਖੁਸ਼ ਹੁੰਦਾ ਆ, ਕਿਉਂਕਿ ਇਹ ਸਾਡੇ ਸਤਿਗੁਰਾਂ ਦੇ ਬਚਨ ਨੇ। ਕਿਰਤ ਕਰਨੀ ਹੈ, ਨਾਮ ਜਪਣਾ ਤੇ ਵੰਡ ਕੇ ਛਕਣਾ। ਇਹ ਸਿੱਖ ਦਾ ਸਭ ਤੋਂ ਪਹਿਲਾ ਸਿਧਾਂਤ ਇਹ ਹੈ। ਜਿਹਨੇ ਇਸ ਸਿਧਾਂਤ ਤੇ, ਤਿੰਨਾਂ ਗੱਲਾਂ ਤੇ ਪਹਿਰਾ ਦੇ ਲਿਆ ਨਾ, ਕਿਰਤ ਕਰਨੀ ਆ ਉੱਚੀ ਤੇ ਸੁੱਚੀ, ਨਾ ਕਿਸੇ ਦਾ ਹੱਕ ਮਾਰਿਆ ਜਾਵੇ, ਨਾ ਕਿਸੇ ਨੂੰ ਠੱਗਿਆ ਜਾਵੇ, ਨਾ ਕਿਸੇ ਦਾ ਲੋਭ ਕਰਕੇ ਆਪਣੇ ਘਰ ਲਿਆਂਦਾ ਜਾਵੇ, ਇਹ ਕਿਰਤ ਹੈ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਉੱਚੀ ਸੁੱਚੀ। ਤੇ ਫਿਰ ਜਿੱਥੇ ਕਿਰਤ ਚੰਗੀ ਹੈ, ਉੱਥੇ ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੇ, ਸਿਮਰਨ ਕਰੇ। ਸਤਿਗੁਰੂ ਜੀ ਕਹਿੰਦੇ ਨੇ, ਨਾਮ ਜਪਣ ਦਾ ਸਾਨੂੰ ਉਪਦੇਸ਼ ਦਿੱਤਾ ਬਾਣੀ ਦੇ ਰਾਹੀਂ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਭਲਕੇ ਉੱਠ ਹਰ ਨਾਮ ਧਿਆਏ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੈ। ਐਸਾ ਉਦਮ ਕਰੇ ਵੀ ਉੱਠ ਕੇ ਚੌਂਕੜਾ ਮਾਰ ਕੇ ਬੈਠ ਜਾਵੇ ਤੇ ਜਪੇ ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ। ਉਹ ਫਿਰ ਅੰਮ੍ਰਿਤ ਵੇਲੇ ਉੱਠ ਕੇ ਜਪਦੇ ਨੇ। ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਉਹ ਜਦੋਂ ਦਿਨ ਚੜ੍ਹ ਜਾਂਦਾ, ਪੰਜਾਂ ਬਾਣੀਆਂ ਦਾ ਨਿਤਨੇਮ ਕਰਦੇ ਨੇ। ਇਹ ਉਪਦੇਸ਼ ਹੈ ਸਤਿਗੁਰਾਂ ਦਾ ਵੀ ਨਾਮ ਜਪਣਾ ਆ ਗੁਰਮੰਤਰ ਦਾ। ਸਭ ਤੋਂ ਪਹਿਲਾਂ ਉੱਠ ਕੇ ਗੁਰਮੰਤਰ ਦੇ ਨਾਮ ਨਾਲ ਜੁੜਿਆ ਕਰੋ। ਫਿਰ ਭਾਵੇਂ ਤੁਸੀਂ ਇਸ਼ਨਾਨ ਕਰਕੇ ਬਾਣੀ ਪੜ੍ਹ ਲਿਆ ਕਰੋ। ਸਤਿਗੁਰੂ ਸਾਨੂੰ ਸਮਝਾਉਂਦੇ ਨੇ ਕਿ ਜਿਹੜੇ ਸੰਗਤ ਨਾਲ ਜੁੜੇ ਨੇ, ਮਹਾਂਪੁਰਸ਼ਾਂ ਦੇ ਨਾਲ ਜੁੜੇ ਨੇ, ਗੁਰੂ ਗ੍ਰੰਥ ਸਾਹਿਬ ਦੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਉਹ ਮਿਥਿਆ ਨਾਹੀ ਰਸਨਾ ਪਰਸ। ਉਹ ਆਪਣੀ ਜੀਭ ਨੂੰ ਝੂਠ ਨਹੀਂ ਲੱਗਣ ਦਿੰਦੇ। ਉਹ ਹਮੇਸ਼ਾ ਸੱਚ ਦੇ ਨਾਲ ਜੁੜੇ ਰਹਿੰਦੇ ਨੇ। ਇਹੋ ਸੱਚ ਸਭਨਾ ਕਾ ਖਸਮ ਹੈ, ਜਿਸ ਭਾਵੈ ਤਿਸ ਦੇ। ਇਹ ਜਿਹੜੇ ਜੀ ਉਹਨੂੰ ਚੰਗੇ ਲੱਗਦੇ ਨੇ, ਸੱਚ ਵੀ ਉਹਨੂੰ ਮਿਲਦਾ ਆ। ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ, ਸੱਚ ਆ ਜਿਹੜਾ ਜਿਨ੍ਹਾਂ ਦੇ ਜੀਵਨ ਦੇ ਵਿੱਚ ਆ ਗਿਆ, ਉਹ ਜੀ ਹਮੇਸ਼ਾ ਹੀ ਨਾਮ ਦੇ ਨਾਲ ਜੁੜ ਜਾਂਦੇ ਨੇ, ਕਿਉਂਕਿ ਉਹਦਾ ਨਾਮ ਸੱਚਾ ਹੈ। ਸਤ ਨਾਮ, ਸਤ ਦਾ ਮਤਲਬ ਸੱਚ ਤੇ ਨਾਮ ਦਾ ਮਤਲਬ ਉਹ ਪਰਮੇਸ਼ਰ ਦੀ ਹਸਤੀ ਜਿਹੜੀ ਕਾਲਖ ਤੋਂ ਰਹਿਤ ਹੈ, ਜਿਹਨੂੰ ਕੋਈ ਝੂਠ ਨਹੀਂ ਛੋਹ ਸਕਿਆ, ਉਹ ਸਤ ਨਾਮ ਹੈ। ਇਸੇ ਕਰਕੇ ਸਤਿਗੁਰਾਂ ਨੇ ਕਿਹਾ ਕਿ ਜਪ ਮਨ ਸਤਨਾਮ, ਸਦਾ ਸਤਨਾਮ। ਇਸੇ ਕਰਕੇ ਕਿਹਾ ਹੈ ਕਿ ਵੀ ਉਹਦਾ ਨਾਮ ਸੱਚਾ ਹੈ। ਤੇ ਜੇ ਉਹਦੇ ਨਾਮ ਸੱਚੇ ਨੂੰ ਜਪਣਾ ਆ, ਤੇ ਫਿਰ ਤੈਨੂੰ ਵੀ ਸੱਚਿਆਂ ਹੋਣਾ ਪੈਣਾ ਆ। ਤੂੰ ਵੀ ਸੱਚਾ ਹੋਏਗਾ ਤੇ ਫੇਰ ਹੀ ਸੱਚੇ ਦੇ ਨਾਲ ਜੁੜੇਗਾ ਨਾ। ਹੁਣ ਇੱਕ ਫਲ ਦਰਖਤ ਦੇ ਨਾਲ ਲੱਗਾ, ਤੇ ਜੇ ਉਸ ਦਰਖਤ ਦੇ ਫਲ ਦਾ ਆਨੰਦ ਮਾਣਨਾ, ਉਹਦੇ ਤੱਕ ਪੌੜੀ ਲਾ ਕੇ ਤੈਨੂੰ ਪਹੁੰਚ ਕੇ ਫੇਰ ਹੀ ਤੋੜੇਗਾ ਤੇ ਖਾਏਗਾ। ਜਿਵੇਂ ਨਾ ਕਿਵੇਂ ਉਹਦੇ ਤੱਕ ਤੇਰੀ ਪਹੁੰਚ ਬਣੇਗੀ ਤੇ ਫਿਰ ਤੂੰ ਉਹਦਾ ਆਨੰਦ ਚੱਖ ਸਕਦਾ ਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਉਹ ਹਮੇਸ਼ਾ ਜੀਵ ਸੱਚ ਨਾਲ ਜੁੜੇ ਰਹਿੰਦੇ ਨੇ। ਮਨ ਮੈਂ ਪ੍ਰੀਤ ਨਿਰੰਜਨ ਦਰਸ। ਹੁਣ ਜਿਹੜਾ ਸੱਚ ਨਾਲ ਜੁੜ ਗਿਆ, ਉਹਦੇ ਮਨ ਦੇ ਵਿੱਚ ਪ੍ਰੀਤੀ ਜਾਗਦੀ ਆ ਪ੍ਰਮਾਤਮਾ ਨੂੰ ਮਿਲਣ ਦੀ। ਉਹ ਪ੍ਰਮਾਤਮਾ ਜਿਹੜਾ ਕਾਲਖ ਤੋਂ ਰਹਿਤ ਹੈ, ਉਹ ਪ੍ਰਮਾਤਮਾ ਜਿਹਦੇ ਅੰਦਰ ਪ੍ਰੇਮ ਸੰਗਤ ਨਾਲ ਜੋੜਨ ਦਾ ਹੈ, ਉਹ ਜੀਵ ਹਮੇਸ਼ਾ ਹੀ ਫਿਰ ਆਪਣੇ ਮਾਲਕ ਦੇ ਨਾਲ ਜੁੜੇ ਰਹਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਜਿਨ੍ਹਾਂ ਦੇ ਅੰਦਰ ਮਿਲਣ ਦੀ ਤਾਂਘ ਪੈਦਾ ਹੋ ਗਈ ਰੱਬ ਨੂੰ, ਜਿਨ੍ਹਾਂ ਨੇ ਸੱਚ ਦੀ ਕਮਾਈ ਕਰ ਲਈ, ਫਿਰ ਕੀ ਹੋਣਾ ਆ? ਪਰਤਰੈ ਰੂਪ ਨਾ ਪੇਖੈ ਨੇਤਰ। ਇਹ ਅੱਖਾਂ ਮਾੜਾ ਨਹੀਂ ਤੱਕਣਗੀਆਂ। ਕਿਉਂ ਇਹਨੂੰ ਸਭ ਤੋਂ ਪਹਿਲੇ ਨੰਬਰ ਤੇ ਰੱਖਿਆ ਮਹਾਰਾਜ ਨੇ? ਕਿਉਂਕਿ ਜੀਵ ਜਦੋਂ ਸੌਂਦਾ ਆ ਨਾ, ਇੱਕ ਐਨਰਜੀ ਸਰੀਰ ਨੂੰ ਮਿਲਦੀ ਹੈ। ਉਸ ਐਨਰਜੀ ਦੇ ਨਾਲ ਤੁਸੀਂ ਕੰਮਕਾਰ ਸੰਭਾਲਦੇ ਆਪਣੇ। ਤੇ ਜਿਹੜਾ ਜੀਵ ਸੁੱਤਾ ਪਿਆ ਉੱਠ ਕੇ ਜਿਹੜੇ ਕੰਮ ਨੂੰ ਲਗਨ ਦੇ ਨਾਲ ਕਰੇਗਾ, ਉਹਦਾ ਉਹ ਕੰਮ ਪੂਰਾ ਹੋ ਜਾਏਗਾ। ਜ਼ਿਆਦੇ ਜਿਹੜੇ ਜੀਵ ਨੇ, ਇਸੇ ਸਤਿਗੁਰਾਂ ਨੇ ਅੰਮ੍ਰਿਤ ਵੇਲੇ ਨੂੰ ਪਹਿਲ ਦਿੱਤੀ ਹੈ ਵੀ ਤੁਸੀਂ ਸੌਂ ਕੇ ਉੱਠੋ, ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਜਪੋ ਸਤਿਨਾਮ ਸ੍ਰੀ।
ਵੀ ਇਹਨਾਂ ਦੇ ਜਿਹੜੀ ਐਨਰਜੀ ਆ ਉਹ ਨਾਮ ਦੇ ਵਿੱਚ ਜੁੜ ਜਾਵੇ। ਫਿਰ ਜਿਉਂ-ਜਿਉਂ ਹੌਲੀ-ਹੌਲੀ ਨਾਮ ਚੱਲਦਾ ਜਾਏਗਾ, ਇੱਕ ਦਿਨ, ਦੋ ਦਿਨ, ਤਿੰਨ ਦਿਨ ਕਰਦਿਆਂ ਕਰਦਿਆਂ ਫਿਰ ਐਸੀ ਰੀਝ ਮਨ ਨੂੰ ਚੜ੍ਹੇਗੀ ਕਿ ਦੁਨੀਆ ਵੱਲੋਂ ਖਿਆਲ ਹੀ ਪਰੇ ਹੋ ਜਾਣਾ ਆ। ਇਹ ਜਿਹੜੇ ਵਿਕਾਰ ਵਿਸ਼ੇ ਨੇ, ਉਹਨਾਂ ਤੋਂ ਪਰੇ ਹੋ ਜਾਣਾ ਆ। ਜੇ ਕਿਸੇ ਨੂੰ ਸ਼ੰਕਾ ਹੋਵੇ ਨਾ, ਤੁਸੀਂ 21 ਦਿਨ ਲਗਾਤਾਰ ਨਿਰੰਤਰ ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਮੁਖ ਤੋਂ ਕੁਝ ਵੀ ਨਾ ਬੋਲਿਓ, ਆਪਣੇ ਸਵਾਸ ਨੂੰ ਹੀ ਵੇਖਣਾ ਸ਼ੁਰੂ ਕਰ ਦਿਓ। ਸਿਰਫ 15 ਮਿੰਟ ਤੋਂ ਸ਼ੁਰੂ ਕਰ ਲਓ ਵੀ ਅਸੀਂ 15 ਮਿੰਟ ਚੌਂਕੜਾ ਮਾਰ ਕੇ ਬੈਠਣਾ, ਆਪਣੇ ਵਿਚਾਰਾਂ ਨੂੰ ਰੋਕਣਾ ਆ। ਫਿਰ ਵੇਖਿਓ ਜ਼ਿੰਦਗੀ ਦੇ ਵਿੱਚ ਬਦਲਾਵ। ਤੇ ਸਤਿਗੁਰੂ ਜੀ ਕਹਿੰਦੇ ਨੇ, ਫਿਰ ਜਿਨ੍ਹਾਂ ਨੇ ਇਹਨਾਂ ਨੇਤਰਾਂ ਦੇ ਨਾਲ ਮਾੜਾ ਰੂਪ ਵੇਖਣਾ, ਮਾੜਾ ਧਨ ਵੇਖਣਾ ਛੱਡ ਦਿੱਤਾ, ਇਹ ਅੱਖਾਂ 84% ਐਨਰਜੀ ਜਿਹੜੀ ਵੇਸਟ ਕਰਦੀਆਂ ਨੇ ਸਾਡੀ। ਇਹ ਅੱਖਾਂ ਵੇਖਦੀਆਂ ਨੇ, ਉਹੋ ਹੀ ਮਨ ਦੇ ਵਿੱਚ ਫੁਰਨਾ ਬਣਦਾ। ਜੇ ਆਪਣੇ ਕਿਸੇ ਵੈਰੀ ਨੂੰ ਵੇਖ ਲਿਆ, ਇਹਨੇ ਕ੍ਰੋਧ ਪੈਦਾ ਕਰ ਦੇਣਾ ਆ। ਜੇ ਕਿਸੇ ਸੁਹੱਪਣ ਨੂੰ ਵੇਖ ਲਿਆ, ਇਸਨੇ ਕਾਮ ਵਾਸਨਾ ਪੈਦਾ ਕਰ ਦੇਣੀ ਹੈ। ਜੇ ਸਾਡੇ ਤੋਂ ਉੱਪਰਲੀ ਕੋਈ ਚੀਜ਼ ਵੇਖ ਲਈ, ਸਾਡੇ ਘਰ ਵਿੱਚ ਹੈ ਤਾਂ ਸਹੀ, ਤੇ ਕਹਿਣਾ ਕਿ ਜਿਹੜਾ ਇਹਦੇ ਕੋਲ ਆ, ਉਹ ਸਾਡੇ ਕੋਲ ਵੀ ਆ ਜਾਵੇ। ਇਹਨੇ ਅੱਖਾਂ ਨੇ ਵੇਖ ਕੇ ਫਿਰ ਲੋਭ ਪੈਦਾ ਹੋ ਜਾਣਾ ਆ। ਇਸ ਤਰ੍ਹਾਂ ਇਹ ਅੱਖਾਂ ਵੇਖ ਵੇਖ ਕੇ ਸਾਡੇ ਫੁਰਨੇ ਬਦਲ ਦਿੰਦੀਆਂ ਨੇ। ਇਸ ਤਰ੍ਹਾਂ ਅਸੀਂ ਅੱਖਾਂ ਦੇ ਨਾਲ 84% ਜਿਹੜੀ ਹੈ ਐਨਰਜੀ ਵੇਸਟ ਕਰ ਦਿੰਦੇ ਆ, ਫਿਰ ਥੱਕ ਜਾਂਦੇ ਆ, ਹਾਰ ਜਾਂਦੇ ਆ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ, ਨੇਤਰ ਬੰਦ ਕਰਕੇ ਗੁਰਮੰਤਰ ਵਿੱਚ ਧਿਆਨ ਜੋੜਨਾ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਫਿਰ ਜਿਨ੍ਹਾਂ ਨੇ ਆਪਣੀਆਂ ਅੱਖਾਂ ਤੇ ਕੰਟਰੋਲ ਕਰ ਲਿਆ, ਉਹ ਭਲੇ ਮਨੁੱਖ ਨੇ ਜਿਹੜੇ, ਸਾਧ ਕੀ ਟਹਿਲ ਸੰਤ ਸੰਗ ਹੇਤ, ਉਹਨਾਂ ਦੀ ਸਾਧੂਆਂ ਦੇ ਨਾਲ ਪ੍ਰੀਤੀ ਜੁੜ ਜਾਂਦੀ ਹੈ। ਉਹ ਸੰਤਾਂ ਦੇ ਨਾਲ ਪ੍ਰੇਮ ਕਰਦੇ ਨੇ ਤੇ ਜਪਦੇ ਨੇ ਸਤਿਨਾਮ ਸ੍ਰੀ। ਤੇ ਜਿਹੜੇ ਦੁਨੀਆ ਦੇ ਨਾਲ ਪਿਆਰ ਕਰਦੇ ਨੇ, ਉਹਨਾਂ ਨੂੰ ਫਿਰ ਸਾਧੂ ਸੰਤ ਨਹੀਂ ਚੰਗੇ ਲੱਗਦੇ। ਤੇ ਜਿਹੜੇ ਪ੍ਰਮਾਤਮਾ ਦੇ ਨਾਲ ਜੁੜੇ ਨੇ, ਉਹ ਉਹਦੀ ਸਿਫਤ ਕਰਦੇ ਨੇ ਤੇ ਉਹਨੂੰ ਰੱਬ ਦੇ ਪਿਆਰੇ ਚੰਗੇ ਲੱਗਦੇ ਨੇ।
ਤੇ ਸਤਿਗੁਰੂ ਜੀ ਉਹਨਾਂ ਦੇ ਪਰਥਾਏਂ ਵੀ ਬਾਣੀ ਵਿੱਚ ਸਮਝਾਉਂਦੇ ਨੇ ਕਿ ਹਰ ਜਸ ਸੁਣਹਿ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵੈ। ਉਹ ਗੱਲਾਂ ਨਾਲ ਹੀ ਕਹਿੰਦੇ ਆ ਰੱਬ ਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦੇ ਆ, ਅਸਮਾਨ ਨੂੰ, ਆਕਾਸ਼ ਨੂੰ, ਕਿ ਮੇਰੇ ਕੋਲ ਆਹ ਆ, ਮੈਂ ਇੰਜ ਕਰ ਸਕਦਾ ਆਂ, ਜੇ ਕਰ ਸਕਦਾ। ਅਜੇ ਪਿਆਰ ਰੱਬ ਦੇ ਨਾਲ ਪਿਆ ਹੀ ਨਹੀਂਗਾ। ਉਹ ਬੜੀਆਂ ਆਣ ਕੇ ਡੀਂਗਾਂ ਮਾਰਦੇ, ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਗੱਲਾਂ ਕਰਦੇ ਨੇ। ਅਜੇ ਉਹਨਾਂ ਨੂੰ ਗੁਰਮਤਿ ਦਾ ਊੜਾ ਐੜਾ ਵੀ ਨਹੀਂ ਪਤਾ, ਪਰ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਬੜੇ ਵੱਡੇ ਗਿਆਨੀ ਆ। ਸਤਿਗੁਰੂ ਜੀ ਕਹਿੰਦੇ ਨੇ, ਐਸੇ ਲੋਗਨ ਸਿਉ ਕਿਆ ਕਹੀਏ। ਕਹਿੰਦੇ ਕੀ ਕਹੀਏ ਇਹੋ ਜਿਹੇ ਲੋਕਾਂ ਨੂੰ, ਜਿਨ੍ਹਾਂ ਨੂੰ ਪਰਮਾਤਮਾ ਦੀ ਬੰਦਗੀ ਬਾਰੇ ਨਹੀਂ ਕੁਝ ਪਤਾ, ਸੇਵਾ ਬਾਰੇ ਨਹੀਂ ਕੁਝ ਪਤਾ, ਬਚਨ ਕਮਾਉਣ ਬਾਰੇ ਕੁਝ ਨਹੀਂਗਾ ਪਤਾ, ਹੱਥੀਂ ਸੇਵਾ ਕਰਨ ਬਾਰੇ ਕੁਝ ਨਹੀਂਗਾ ਪਤਾ, ਤੇ ਆਪਣੇ ਆਪ ਨੂੰ ਉਹ ਧਰਮੀ ਕਹਿੰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ, ਜੋ ਪ੍ਰਭ ਕੀਏ ਭਗਤ ਤੇ ਬਾਹਜ ਤਿਨ ਤੇ ਸਦਾ ਡਰਾਨੇ ਰਹੀਏ। ਕਹਿੰਦੇ ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਓ, ਉਹ ਤੁਹਾਡੇ ਨੇੜੇ ਵੀ ਆਉਣ, ਉਹਨਾਂ ਤੋਂ ਖਹਿੜਾ ਛੁਡਾ ਕੇ ਭੱਜਿਓ, ਕਿਉਂਕਿ ਐਸੇ ਲੋਕ ਤੁਹਾਡੇ ਵਾਸਤੇ ਚੰਗਾ ਨਹੀਂ ਸੋਚਣਗੇ, ਕਿਉਂਕਿ ਉਹਨਾਂ ਆਪ ਤੇ ਕਦੀ ਕੁਝ ਕੀਤਾ ਨਹੀਂ ਤੇ ਤੁਹਾਨੂੰ ਕੁਝ ਕਰਨ ਨਹੀਂ ਦੇਣਾ। ਤੇ ਸਤਿਗੁਰੂ ਜੀ ਕਹਿੰਦੇ, ਆਪ ਨਾ ਦੇਹ ਚੁਰੂ ਭਰ ਪਾਨੀ, ਤਿਹ ਨਿੰਦੇ ਜਿਹ ਗੰਗਾ ਆਨੀ। ਆਪ ਕਿਤੇ ਇੱਕ ਚੁਲੀ ਪਾਣੀ ਵੀ ਨਹੀਂ ਦਾਨ ਕਰਨ ਜੋਗੇ, ਤੇ ਇਹ ਉਹਨਾਂ ਦੀ ਨਿੰਦਿਆ ਕਰਦੇ ਨੇ ਜਿਹੜੇ ਆਪ ਜਪਦੇ ਨੇ ਤੇ ਹੋਰਨਾਂ ਨੂੰ ਨਾਮ ਜਪਾਉਂਦੇ ਨੇ। ਸਤਿਗੁਰੂ ਜੀ ਕਹਿੰਦੇ, ਇਹਨਾਂ ਦੇ ਪਿੱਛੇ ਨਾ ਲੱਗਿਓ, ਤੁਸੀਂ ਪਰਮਾਤਮਾ ਦੇ ਚਰਨਾਂ ਨਾਲ ਜੁੜਿਓ, ਸਾਧੂਆਂ ਸੰਤਾਂ ਦੀ ਸੰਗਤ ਕਰਿਓ, ਇਹਨਾਂ ਨੇ ਤੁਹਾਨੂੰ ਤੋੜ ਦੇਣਾ ਜੇ। ਤੁਹਾਡੀ ਪ੍ਰੀਤੀ ਜੁੜੀ ਹੈ ਤੇ ਜੁੜੀ ਰਵੇ, ਤੇ ਜੇ ਤੁਸੀਂ ਇਹਨਾਂ ਪਿੱਛੇ ਲੱਗ ਗਏ, ਫੇਰ ਤੁਸੀਂ ਦੁਨੀਆਦਾਰੀ ਕਮਾਉਣ ਲੱਗ ਪੈਣੀ। ਇਹਨਾਂ 40-41 ਦਿਨਾਂ ਦੇ ਵਿੱਚ ਬੇਅੰਤ ਸੰਗਤਾਂ ਨੇ, ਵੀਰ ਭੈਣਾਂ ਨੇ, ਜਿਨ੍ਹਾਂ ਨੂੰ ਬੜੇ ਰੁਝੇਵੇਂ ਵੀ ਰਹੇ ਨੇ, ਪਰ ਉਹਨਾਂ ਸੰਗਤ ਦਾ ਖਹਿੜਾ ਨਹੀਂ ਛੱਡਿਆ। ਉਹ ਸੰਗਤ ਨਾਲ ਮਿਲ ਕੇ ਜਪਦੇ ਹੀ ਰਹੇ ਨੇ, ਸਤਿਨਾਮ ਸ੍ਰੀ।
ਉਹਨਾਂ 40-41 ਦਿਨ ਦੀ ਇਹ ਜਿਹੜੀ ਯਾਤਰਾ ਨਿਰੰਤਰ ਕੀਤੀ ਹੈ, ਭਾਵੇਂ ਕਿੰਨਾ ਸਮਾਂ ਔਖਾ ਆਇਆ, ਆਪਣੇ ਘਰ ਪਰਿਵਾਰ ਨੂੰ ਵੀ ਭੈਣਾਂ ਨੇ ਸੰਭਾਲਿਆ, ਫਿਰ ਵੀ ਸੰਗਤ ਨਾਲ ਮਿਲਦੇ ਰਹੇ ਨੇ। ਨਾ ਉਹ ਟਰਾਲੀ ਤੇ ਚੜ੍ਹੇ ਨੇ, ਨਾ ਉਹ ਗੱਡੀਆਂ ਤੇ ਬੈਠੇ ਨੇ, ਪੈਦਲ ਚੱਲੇ ਨੇ। ਬੜੀਆਂ ਭੈਣਾਂ ਵੀਰ ਨੇ ਜਿਨ੍ਹਾਂ ਤੇ ਬਾਬੇ ਬੁੱਢੇ ਦੀ ਬਖਸ਼ਿਸ਼ ਹੈ। ਬਾਬਾ ਬੁੱਢਾ ਉਹਨਾਂ ਨੂੰ ਸਦਾ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਗੁਰੂ ਨਾਨਕ ਉਹਨਾਂ ਦੀਆਂ ਝੋਲੀਆਂ ਬਰਕਤਾਂ ਦੇ ਨਾਲ ਭਰ ਦੇਵੇ, ਨਾਮ ਦੇ ਨਾਲ ਭਰ ਦੇਵੇ। ਉਹ ਦੁਨੀਆ ਦੀ ਪਰਵਾਹ ਨਹੀਂ ਗੇ ਕਰਦੇ, ਉਹ ਹਮੇਸ਼ਾ ਨਾਮ ਦੇ ਨਾਲ ਜੁੜੇ ਰਹਿੰਦੇ ਨੇ। ਉਹ ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਨਹੀਂ ਪਰਵਾਹ ਦੁਨੀਆ ਦੀ ਕਰਦੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਪਰਵਾਹ ਦੁਨੀਆ ਦੀ ਕਰਦੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਨੇ, ਉਹ ਨਹੀਂ ਪਰਵਾਹ ਕਰਦੇ। ਸਤਿਗੁਰੂ ਜੀ ਕਹਿੰਦੇ ਨੇ, ਉਹ ਸੰਤਾਂ ਦੀ ਸੰਗਤ ਨਾਲ ਜੁੜ ਜਾਂਦੇ ਨੇ। ਫਿਰ ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਉਹ ਕਿਸੇ ਦੀ ਨਿੰਦਿਆ ਸੁਣਨ ਤੋਂ ਗੁਰੇਜ਼ ਕਰਦੇ ਨੇ। ਕਹਿੰਦੇ ਨੇ, ਜਿੰਨਾ ਚਿਰ ਤੇਰੀ ਕਿਸੇ ਦੀ ਤੂੰ ਨਿੰਦਿਆ ਸਾਨੂੰ ਸੁਣਾਉਣੀ ਐ, ਓਨਾ ਚਿਰ ਅਸੀਂ ਜਪ ਨਹੀਂ ਸਕਦੇ ਸਤਿਨਾਮ ਸ੍ਰੀ। ਉਹ ਸੰਗਤ ਐਸੇ ਪੁਰਸ਼ਾਂ ਦੀ ਕਰਦੇ ਨੇ, ਐਸੇ ਹਰੀ ਦੇ ਪਿਆਰਿਆਂ ਦੀ ਕਰਦੇ ਨੇ, ਜਿਨ੍ਹਾਂ ਨੂੰ ਮਿਲਿਆ ਰਾਮ ਚੇਤੇ ਆਵੇ, ਜਿਨ੍ਹਾਂ ਨੂੰ ਮਿਲਿਆ ਰੱਬ ਚੇਤੇ ਆਵੇ। ਸਤਿਗੁਰੂ ਜੀ ਕਹਿੰਦੇ ਨੇ, ਫਿਰ ਉਹਨਾਂ ਦੇ ਅੰਦਰ ਸਭ ਤੇ ਜਾਣੈ ਆਪਸ ਕੋ ਮੰਦਾ।
ਉਹ ਆਪਣੇ ਆਪ ਨੂੰ ਸਾਰਿਆਂ ਤੋਂ ਨੀਵੇਂ ਸਮਝਦੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਔਗਣਾਂ ਦਾ ਪਤਾ ਲੱਗਦਾ ਆ ਕਿ ਮੇਰੇ ਵਿੱਚ ਆਹ ਵੀ ਕਮੀ ਹੈ, ਮੇਰੇ ਵਿੱਚ ਆਹ ਵੀ ਕਮੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਗੁਰ ਪ੍ਰਸਾਦ ਵਿਖਿਆ ਪਰਹਰੈ। ਤੇ ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ ਸੰਸਾਰਿਕ ਝਮੇਲਿਆਂ ਤੋਂ ਬਚੇ ਰਹਿੰਦੇ ਨੇ, ਉਹ ਗੁਰੂ ਦੇ ਨਾਲ ਜੁੜੇ ਰਹਿੰਦੇ ਨੇ ਤੇ ਇਸ ਤਰ੍ਹਾਂ ਲਾਹਾ ਪ੍ਰਾਪਤ ਕਰਦੇ ਰਹਿੰਦੇ ਨੇ ਤੇ ਜਪਦੇ ਰਹਿੰਦੇ ਨੇ ਸਤਿਨਾਮ ਸ੍ਰੀ ਸਤਿਗੁਰੂ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਇਹ 40 ਦਿਨ ਦੀ ਯਾਤਰਾ ਦਾ ਫਲ ਤੁਹਾਡੀਆਂ ਝੋਲੀਆਂ ਵਿੱਚ ਪਾਉਣ ਤੇ ਜਪਾਉਂਦੇ ਰਹਿਣ ਸਦਾ ਹੀ ਤੁਹਾਨੂੰ ਆਪਣੇ ਚਰਨਾਂ ਨਾਲ ਜੋੜ ਕੇ। ਗੁਰਸਿੱਖੀ ਜੀਵਨ ਦੀ ਦਾਤ, ਬਾਣੀ ਬਾਣੇ ਦਾ ਸਤਿਕਾਰ ਇਸੇ ਤਰ੍ਹਾਂ ਤੁਹਾਡੀ ਝੋਲੀ ਦੇ ਵਿੱਚ ਨਾਮ ਪਾ ਕਰਕੇ ਸਦਾ ਨਵਾਜਦੇ ਰਹਿਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।